ਕਰੀਏ ਜੀ ਸਟਾਰਟ ਸਟਾਰਟ ਕਰਪੀਨ ਰਾਈਟ ਰਾਈਟ ਸਟਾਰਟ ਦੀ ਸਟਾਰਟ ਮੈਮ ਉਹ ਇਸ ਇਵੈਂਟ ਦੇ ਬਾਰੇ ਤੇ ਲੋਕਾਂ ਦੇ ਨਾਲ ਪਬਲਿਕ ਮੀਟਿੰਗ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਜੀ ਅਸੀਂ ਜਿਹੜਾ ਇੱਥੇ ਵੀਰ ਕਲੋਨੀ ਚ ਜਿਹੜਾ ਕੋਤਵਾਲੀ ਥਾਣੇ ਚ ਪੈਂਦੀ ਹੈ ਕਲੋਨੀ ਉੱਥੇ ਇੱਕ ਸਾਡੇ ਵਾਸਤੇ ਇਕੱਲੇ ਇਕੱਲੇ ਉਹ ਮਿਲਰ ਡਿਫੈਂਸ ਕਮੇਟੀ ਜਾਂ ਫਿਰ ਬੀਡੀਸੀ ਜਿਹਨੂੰ ਅਸੀਂ ਪਿੰਡਾਂ ਚ ਵਿਲੇਜ ਡਿਫੈਂਸ ਕਮੇਟੀ ਕਹਿੰਦੇ ਆ ਉਹਦੀ ਅੱਜ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਪੂਰੇ ਪੰਜਾਬ ਚ ਇਹਦਾ ਸੰਪਰਕ ਪ੍ਰੋਗਰਾਮ ਰੱਖਿਆ ਗਿਆ ਹੈ ਜਿਹਦੇ ਚ ਜਿਵੇਂ ਪਹਿਲਾਂ ਅਸੀਂ ਜ਼ਿਆਦਾਤਰ ਡਰੱਗਸ ਵਗੈਰਾ ਦੀ ਮੀਟਿੰਗਸ ਪਬਲਿਕ ਨਾਲ ਕਰਦੇ ਸੀ ਹੁਣ ਅਸੀਂ ਉਹਨਾਂ ਨਾਲ ਜਿਹੜੇ ਹਰ ਬੋਰਡ ਚ ਮੋਹੱਲੇ ਚ ਜਾਂ ਪਿੰਡਾਂ ਦੇ ਜਿਹੜੇ ਸਾਡੇ ਮੈਂਬਰਸ ਐ ਉਹਨਾਂ ਦੇ ਨਾਲ-ਨਾਲ ਜਿਹੜੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਐ ਉਹਨਾਂ ਸਾਰਿਆਂ ਨਾਲ ਇੱਕ ਇਨਫੋਰਮਲ ਕਮਿਊਨੀਕੇਸ਼ਨ ਕਰਾਂਗੇ ਅੱਜ ਅਸੀਂ ਇੱਥੇ ਸ਼ੁਰੂ ਕੀਤਾ ਵੀਰ ਕਲੋਨੀ ਜਿਹਦੇ ਚ ਅਸੀਂ ਉਹਨਾਂ ਦੇ ਜਿਹੜੇ ਮਸਲੇ ਪੁਲਿਸ ਨਾਲ ਰਿਲੇਟਡ ਉਹਨਾਂ ਦੇ ਹੁੰਦੇ ਐ ਜਿਵੇਂ ਕਿ ਕੋਈ ਸਟਰੀਟ ਕਰਾਈਮ ਐ ਉਹਨਾਂ ਦੇ ਗਲੀ ਚ ਕੁਝ ਇਸ ਤਰ੍ਹਾਂ ਦਾ ਜਿਹਦੇ ਨਾਲ ਉਹਨਾਂ ਨੂੰ ਇਨਸਿਕਿਓਰ ਫੀਲ ਹ ਗੈਂਗਸਟਰイズਮ ਇਸ ਤਰ੍ਹਾਂ ਦੇ ਵੱਖ-ਵੱਖ ਮੁੱਦੇ ਉਹਨਾਂ ਬਾਰੇ ਅਸੀਂ ਅੱਜ ਇੱਥੇ ਬੜੀ ਹੈਲਦੀ ਨਾਲ ਕਮਿਊਨੀਕੇਸ਼ਨ ਕੀਤੀ ਹੈ ਉਹਨਾਂ ਨੇ ਸਾਰਿਆਂ ਨੇ ਖੁੱਲ ਕੇ ਸਾਨੂੰ ਜੋ ਉਹਨਾਂ ਦੀ ਪ੍ਰੋਬਲਮਸ ਫੇਸ ਕਰ ਰਹੀ ਹੈ ਜਿਵੇਂ ਕਿ ਛੋਟੇ-ਛੋਟੇ ਸਪੀਡ ਕ੍ਰਾਈਮ ਜਿਹੜੇ ਹੁੰਦੇ ਆ ਨਸ਼ੇ ਦੀ ਜਿਹੜੀ ਪ੍ਰੋਬਲਮ ਦੱਸ ਰਹੀ ਸੀ ਭਾਵੇਂ ਇਸ ਏਰੀਆ 'ਚ ਨਹੀਂ ਆ ਪਰ ਉਹਦੇ ਰਿਲੇਟਡ ਜਦੋਂ ਇੱਥੇ ਕੋਈ ਸਨਾਚਿੰਗ ਵਗੈਰਾ ਹੁੰਦੀ ਹੈ ਫਿਰ ਕੋਈ ਪਾਰਕਿੰਗ ਦਾ ਮੁੱਦਾ ਹੈ ਜਾਂ ਕੋਈ ਫੀਮੇਲਸ ਅਨ ਸੇਫ ਫੀਲ ਕਰਦੀਆਂ ਉਹ ਸਾਰਿਆਂ ਨੂੰ ਅਸੀਂ ਨੋਟ ਕਰ ਲਿਆ ਤਾਂ ਅਸੀਂ ਇਹਨਾਂ ਨੂੰ ਆਸ਼ਵਾਸਨ ਵੀ ਦਿਵਾਇਆ ਹੈ ਕਿ ਬਹੁਤ ਜਲਦੀ ਅਸੀਂ ਇਹਨਾਂ ਸਾਰਿਆਂ ਤੇ ਪਹਿਲ ਦੇ ਲੋਕਾਂ ਨੂੰ ਇਹ ਵੀ ਦੱਸਿਆ ਕਿ ਅਸੀਂ ਜੋ ਜੋ ਨਿਸ਼ੈ ਵਿੱਚ ਸੀਸੀਟੀਵੀ ਕੈਮਰੇ ਲਵਾਉਣ ਦੀ ਪਹਿਲ ਸ਼ੁਰੂ ਕੀਤੀ ਹੈ ਅਸੀਂ ਪ੍ਰੋਪੋਜ਼ਲ ਭੇਜਿਆ ਹੈ ਕਮਿਸ਼ਨਰ ਕੋਰਪੋਰੇਸ਼ਨ ਨੂੰ ਤੇ ਉਹ ਸਾਡਾ ਕਲੀਅਰ ਵੀ ਹੋ ਗਿਆ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਲਾਣੇ ਵੀ ਸ਼ੁਰੂ ਕਰ ਦਾਂਗੇ ਤੇ ਜਿਹੜੀ ਅਸੀਂ ਮਠੰਡਾ ਸ਼ਹਿਰੀ ਏਰੀਆ ਚ ਪੁਲਿਸ ਦੀ ਪਿਕਟਸ ਬਣਾ ਰਹੇ ਆ ਉਹ ਵੀ ਅਸੀਂ ਬਹੁਤ ਜਲਦੀ ਲਾਂਚ ਕਰਨੇ ਸੋ ਇਸ ਤਰ੍ਹਾਂ ਦੀ ਉਹਨਾਂ ਵੱਲੋਂ ਵੀ ਗੱਲਾਂ ਸੁਣੀਆਂ ਤੇ ਅਸੀਂ ਵੀ ਆਪਣਾ ਦੱਸਿਆ ਸਾਡਾ ਕੀ پلان ਹੈ ਸੋ ਅਸੀਂ ਇਨਸ਼ੋਰ ਕਰਾਂਗੇ ਕਿ ਹੌਲੀ-ਹੌਲੀ ਅਸੀਂ ਪੂਰੇ ਜ਼ਿਲ੍ਹੇ ਨੂੰ ਕਵਰ ਕਰੀਏ ਔਰ ਜੋ ਪਬਲਿਕ ਦੀ ਫੀਡਬੈਕ ਹੈ ਪੁਲਿਸ ਦੀ ਵਰਕਿੰਗ ਸੁਧਾਰਨ ਲਈ ਜਾਂ ਸਾਡੀ ਪੁਲਿਸ ਪਬਲਿਕ ਦਾ ਗੈਪ ਕਵਰ ਕਰਨ ਲਈ ਇਸੇ ਤਹਿਤ ਇਹ ਸੰਪਰਕ ਪ੍ਰੋਗਰਾਮ ਅਜ ਅਸੀਂ ਜਾਰੀ ਕਰਾਂਗੇ ਕਿੰਨੇ ਟੋਟਲ ਜਿਹੜੇ ਐਸਟੀਮੇਟ ਕੈਮਰੇ ਦਾ ਹੈਗਾ ਤੇ ਦੂਸਰਾ ਇਹਨਾਂ ਦਾ ਜਿਹੜਾ ਕੰਟਰੋਲ ਕਿਤੇ ਹੈ ਇਹਦਾ ਜੀ ਕੈਮਰੇ 30 ਪੁਆਇੰਟਸ ਹੈ ਲੋਕੇਸ਼ਨਸ ਉਹਦੇ ਚ ਸਾਡੇ ਅਰਾਊਂਡ 45 ਕੈਮਰੇਸ ਐਨਪੀਆਰ ਹੈ ਆਟੋਮੈਟਿਕ ਨੰਬਰ ਪਲੇਟ ਲੀਡਰ ਔਰ ਅਰਾਊਂਡ 104 ਦੇ ਕਰੀਬ ਸਾਡੇ ਨੈਕਸਟ ਹੈਗੇ ਹਾਈ ਰੈਜ਼ੋਲੂਸ਼ਨ ਇਹ ਸਾਡਾ ਅਰਾਊਂਡ 85 ਲੱਖ ਦੇ ਕਰੀਬ ਦਾ ਪ੍ਰੋਪੋਜ਼ਲ ਹੈ ਔਰ ਪਿਕਟਸ ਚਾਰ ਮੇ ਦੱਸੇ ਦਿੱਤੇ ਔਰ ਇਸ ਤੋਂ ਇਲਾਵਾ ਤੁਸੀਂ ਤਾਂ ਮੈਡਮ ਉਹਨਾਂ ਨੇ ਕਿਹਾ ਸੀ ਕਿ ਪੀਸੀਆਰ ਦਾ ਡਾਊਨ ਤਾਂ ਜਿਹੜਾ ਰਾਤ ਨੂੰ ਜ਼ਿਆਦਾਤਰ ਜਿਹੜੀ ਦਿੱਕਤ ਆ ਰਹੀ ਹੈ ਉਸ ਦੇ ਬਾਰੇ ਜਿਹੜੇ ਲੇਡੀਜ਼ ਨੇ ਕਿਹਾ ਤੇ ਪਾਰਕਿੰਗ ਵਿੱਚ ਜਿਹੜੀ ਪਾਰਕਾਂ ਦੇ ਵਿੱਚ ਛੋਟੀ ਜਿਹੜੀ ਹੈ ਬੇਸਿਕਲੀ ਤਾਂ ਜੀ ਗਸ਼ਤ ਦੀ ਹੀ ਉਹਨਾਂ ਨੇ ਗੱਲ ਕੀਤੀ ਹੈ ਤੇ ਪੀਸੀਆਰ ਦੀ ਟੀਮ ਮੈਂ ਤਾਂ ਮੰਨਦੀ ਹਾਂ ਕਿ ਸਾਡੀ ਬਠਿੰਡਾ ਸ਼ਹਿਰ ਦੀ ਪੀਸ ਹੈ ਬਹੁਤ ਹੀ ਇਫੈਕਟਿਵ ਹੈ ਇਹ ਤਾਂ ਥਾਣਿਆਂ ਦੇ ਕ੍ਰਾਈਮ ਵੀ ਟਰੇਸ ਕਰਕੇ ਦਿੰਦੇ ਆ ਨਾਟ ਜਸਟ ਕ੍ਰਾਈਮ ਇਹਨਾਂ ਨੇ ਬਹੁਤ ਸਾਰੇ ਨਸ਼ੇ ਵਾਲੇ ਪੁਆਇੰਟ ਆਫ ਸੇਲ ਦੇ ਨਿਸ਼ੇੜੀ ਵੀ ਫੜ ਕੇ ਦਿੱਤੇ ਤੇ ਮੈਂ ਤਾਂ ਇਹਨਾਂ ਨੂੰ ਬਹੁਤ ਇਨਕਰੇਜ ਕਰਦੀ ਆ ਕੰਗ੍ਰੈਚੁਲੇਟ ਕਰਦੀ ਆ ਤੇ ਆਮ ਸ਼ੋਰ ਉਹ ਖੜੇ ਵੀ ਸੀਗੇ ਇੱਥੇ ਪੀਸੀਆਰ ਵਾਲੇ ਉਹ ਸਾਰੀ ਗੱਲਾਂ ਸੁਣ ਰਹੇ ਅਸੀਂ ਸ਼ੋਰ ਕਰਾਂਗੇ ਕਿ ਜਲਦ ਤੋਂ ਜਲਦ ਇਹਨਾਂ ਦੀ ਸਾਰੀ ਪ੍ਰੋਬਲਮਸ ਤੋਂ ਅਸੀਂ ਇਹਦੇ ਤੇ ਨਿਜਾਤ ਕਿ ਇਹ ਪੜਮ ਈ ਰਿਕਸ਼ਾ ਨੂੰ ਲੈ ਕੇ ਕਿ ਈ ਵੀ ਨੋਟ ਕੀਤਾ ਜਾ ਸਕਦਾ ਹੈ ਈ ਰਿਕਸ਼ਾ ਦੀ ਜੀ ਮੈਨੂੰ ਇਹਨਾਂ ਨੇ ਜੋ ਗੱਲ ਦੱਸੀ ਉਹ ਮੈਂ ਕਮਿਸ਼ਨਰ ਕੋਆਪਰੇਸ਼ਨ ਨਾਲ ਵੀ ਕਰਾਂਗੀ ਕਿ ਈ ਵੀ ਨੋਟ ਕੀਤਾ ਜਾ ਸਕਦਾ ਹੈ ਨੰਬਰ ਪਲੇਟ ਤੋਂ ਈ ਵੀ ਨੋਟ ਬਣ ਰਿਹਾ ਹੈ ਜੀ ਅਸੀਂ ਇੱਕ ਵਾਰੀ ਪਹਿਲਾਂ ਪਤਾ ਕਰ ਲਈਏ ਕਿ ਇਹਦਾ ਸਿਸਟਮ ਹੈ ਕੋਜ਼ ਮੈਨੂੰ ਇਹਦੀ ਡਿਟੇਗ੍ਰਿਟੀ ਨਹੀਂ ਪਤਾ ਪਰ ਕਾਫੀਆਂ ਨੇ ਜੋ ਇਹਦੀ ਦੱਸਿਆ ਹੈ ਕਿ ਇਹਦੇ ਨਾਲ ਵੀ ਕ੍ਰਾਈਮ ਵਧ ਰਿਹਾ ਸੋ ਸਾਡੇ ਲਈ ਇੰਪੋਰਟੈਂਟ ਹੈ ਔਰ ਇਨਾਂ ਨੇ ਕੋਈ ਓਪਨ ਡਰਿੰਕਿੰਗ ਵਾਲੀ ਵੀ ਗੱਲ ਦੱਸੀ ਹੈ ਕਾਫੀ ਸਾਰੇ ਪੁਆਇੰਟਸ ਹੈ ਉਹ ਹਲੀ-ਓਲੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਕੰਪਰੀਹੈਂਡ ਇਹਦੇ ਦੌਰਾਨ ਵਿੱਚ ਕਾਫੀ ਜਿਹੜੇ ਨੇ ਮਾਮਲੇ ਵੀ ਸਾਹਮਣੇ ਆਏ ਸੀਗੇ ਤਾਂ ਇਹ ਬਦਮਾਸ਼ੀ ਕਰਦੇ ਨੇ ਕੁਝ ਬੰਦਿਆਂ ਨੂੰ ਲੁੱਟਿਆ ਵੀ ਸੀਗਾ ਜੀ ਹਥਿਆਰ ਵੀ ਬੁਲਾਉਂਦੇ ਲੋਕਾਂ ਦੇ ਉੱਤੇ ਧਰਮ ਨਹੀਂ ਸੀ ਤੇ ਇਨਾਂ ਦੇ ਉੱਤੇ ਮਾਮਲੇ ਦਰਜ ਵੀ ਹੋਏ ਸੀ ਜੀ ਮੇਰੇ ਟਾਈਮ ਦੀ ਹੀ ਗੱਲ ਹੈ ਜੀ ਦੋ ਜਿਹੜੀ ਮੋਬਾਈਲ ਸ਼ਾਪ ਤੇ ਆਈ ਥਿੰਕ ਉਹ ਸਟਰੀ ਇਸ ਕ੍ਰੀਜ਼ੀ ਆਈ ਡੋਟ ਰਿਮੈਂਬਰ ਦ ਡੀਟੇਲਸ ਬਟ ਏ ਰਿਕਸ਼ਾ ਤੇ ਉਹ ਆਈ ਸੀਓ ਪਤਾ ਲੱਗਿਆ ਸੀ ਉਹਦੇ ਤੇ ਕਰਦੇ ਜੀ ਇੱਥੇ ਦੇ ਮੌਕੇ ਦੇ ਅਫਸਰ ਸਾਰੇ ਸਾਰੇ ਮੇਰੇ ਨਾਲ ਹੀ ਹੈਗੇ ਉਹਨਾਂ ਨੇ ਸਾਰੇ ਕਨਾਲ ਦੇ ਵਿੱਚ ਦੀ ਮੁਕੱਦਮਾ ਸਾਹਮਣੇ ਆਇਆ ਸੀ ਜਿਹਦੇ ਵਿੱਚ ਇਹ ਰਿਕਸਾ ਮਤਲਬ ਇੰਨਾ ਦੇ ਕਿੱਸੇ ਦੇ ਕੋਈ ਵੀ ਕੋਈ ਕਾਜ ਵਗੈਰਾ ਕੋਈ ਕੰਮ ਕਾਜ ਹੀ ਨਹੀਂ ਹੈਗੇ ਬਿਲਾ ਕਰਕੇ ਮਤਲਬ ਕਿ ਗੱਡੀ ਲੈ ਕੇ ਕੋਈ ਮੁੜਿਆ ਹੈ ਜੀ ਮੈਂ ਟ੍ਰੈਫਿਕ ਦੇ ਜਿਹੜੇ ਡੀਐਸਪੀ ਹੈ ਉਹਨਾਂ ਨੂੰ ਡਿਊਟੀ ਲਾਉਂਦੀ ਹੈ ਇਹ ਸਾਰਾ ਉਹ ਵਰਕ ਕਰਨਗੇ ਔਰ ਪੀਸੀਆਰ ਦੇ ਇੰਚਾਰਜ ਵੀ ਡੀਐਸਪੀ ਸਿਟੀ 1 ਕੋਲ ਹੀ ਹੈ ਉਹਨਾਂ ਨੂੰ ਮੈਂ ਕਿਹਾ ਕਿ ਇੱਕ ਮੀਟਿੰਗ ਸਰ ਕੇ ਐਸੋਸੀਏਸ਼ਨ ਵਗੈਰਾ ਉਹਨਾਂ ਨੂੰ ਬੁਲਾਓ ਔਰ ਉਹਨਾਂ ਨੂੰ ਸਖਤ ਵਾਰਨਿੰਗ ਦੋ ਇੱਕ ਟ੍ਰੈਫਿਕ ਰਿਲੇਟਡ ਬਹੁਤ ਵੱਡਾ ਇਸ਼ੂ ਹੈ ਕਿ ਜਿਹੜੀਆਂ ਹੈਵੀ ਵਹੀਕਲਸ ਨੇ ਜਿਹੜੇ ਕਿ ਜਿਹੜੇ ਕਿ ਟਾਈਮ ਨੇ ਉਹਨਾਂ ਦਾ 8 ਵਜੇ ਤੋਂ ਲੈ ਕੇ ਸ਼ਾਮ ਦਾ 7 ਵਜ ਦੀ ਸਪੈਸਿਫਿਟੀ ਵੀ ਇਸ ਏਰੀਆ ਦੀ ਹੈਗੇ ਅਸੀਂ ਸਾਰੇ ਨਾਲ ਤੇ ਵਰਕ ਕਰਾਂਗੇ ਸੋਲੂਸ਼ਨ ਹੀ ਕੱਢ ਕੇ ਦਵਾਂਗੇ ਜੇ ਉਸ ਨੂੰ ਨੰਬਰ ਜਾਰੀ ਕੀਤਾ ਗਿਆ ਜਾਂ ਤਾਂ ਲੋਕਾਂ ਨੂੰ ਮੈਡਮ ਨੰਬਰ ਐਕਚੁਅਲੀ ਸੀਐਮ ਮੁੱਖ ਮੰਤਰੀ ਪੰਜਾਬ ਵੱਲੋਂ ਹੀ ਨੋਟੀਫਾਈ ਕੀਤਾ ਗਿਆ ਸੀ ਪਰ ਮੈਨੂੰ ਲੱਗਿਆ ਕਿ ਸ਼ਾਇਦ ਇੱਥੇ ਅਨੀ ਅਵੇਅਰਨੈਸ ਨਹੀਂ ਹੈ ਤਾਂ ਮੈਂ ਦੱਸਿਆ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਡਰੱਗਸ ਤੇ ਰਿਲੇਟਡ ਇੱਕ ਹੈਲਪਲਾਈਨ ਨੰਬਰ ਹੈ ਉਹ ਹੈਗਾ 9779 100200 ਇਹਦੇ ਚ ਫਾਇਦਾ ਇਹ ਹੈ ਕਿ ਜਿਵੇਂ ਪਬਲਿਕ ਨੂੰ ਲੱਗਦਾ ਸੀ ਕਿ ਅਸੀਂ ਕੋਈ ਡਰੱਗਸ ਦੀ ਇਨਪੁਟ ਪੁਲਿਸ ਨੂੰ ਦੱਸਦੇ ਹਾਂ ਤਾਂ ਸਾਡੀ ਆਈਡੈਂਟੀਟੀ ਰਿਵੀਲ ਹੋ ਜਾਂਦੀ ਹੈ ਉਹ ਤੇ ਨੂੰ ਧਿਆਨ ਚ ਲੱਗਦੇ ਹੋਏ ਇਹ ਹੈਲਪਲਾਈਨ ਨੰਬਰ ਇੱਕ ਚਾਰਜਪੁਆਇੰਟ ਹੈ ਜਿੱਦੇ ਚ ਜੋ ਪਬਲਿਕ ਕੰਪਲੇਨਟ ਕਰਦੇ ਉਹਨਾਂ ਦਾ ਨੰਬਰ ਉੱਥੇ ਨਹੀਂ ਰਿਫਲੈਕਟ ਕਰਦਾ ਪਰ ਜਸ ਕਨਸਰਨਡ ਜ਼ਿਲ੍ਹੇਦਾਰ ਕੰਪਲੇਨਟ ਹੁੰਦੀ ਹੈ ਉੱਥੇ ਦਾ ਚੰਡੀਗੜ੍ਹ ਦਾ ਕੰਟਰੋਲ ਰੂਮ ਸਾਨੂੰ ਉਹ ਟਰਾਂਸਫਰ ਕਰਦਾ ਹੈ ਤੇ ਸਾਨੂੰ 24 ਘੰਟੇ ਦੇ ਅੰਦਰ ਅੰਦਰ ਉਹਦਾ ਰਿਜ਼ਲਟ ਉਹਨਾਂ ਨੂੰ ਫੀਡਬੈਕ ਦੇਣਾ ਹੈ ਸੇਫ ਲਾਈਨ ਸੇਫ ਪੰਜਾਬ ਉਹ ਨਾਮ ਦਾ ਥੈਂਕ ਯੂ ਸਾਡੇ ਨਹਿਰ ਦੇ ਕਿਨਾਰੇ ਬੈਠ ਹੁੰਦਾ ਆਪਣਾ ਇਹ ਦੇਖਦੇ ਹੋ ਹਾਂ ਲੇਖ ਨੂੰ ਬੈਠਾ ਬੈਠਾ ਹੁੰਦਾ